ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿੱਧੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਵਧੀਆ ਵਧੀਆ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ। ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਆ, ਤੇ ਅੱਜ ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਹਨਾ।
ਹਾਂਜੀ। ਹਾਂਜੀ, ਇੱਕ ਬੱਚੇ ਤੋਂ ਬਿਨਾਂ ਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋ ਗਿਆ ਹੋਊ ਇਹਨਾਂ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਕੋਈ ਪੰਦਰਾਂ ਕੁ ਦਿਨ ਹੋ ਗਏ ਹੋਣਗੇ, ਬਾਕੀ ਆਪਣੀ ਸਮਝ ਕਰ ਲੈ ਕੋਈ ਵੱਛੀ ਜੇ ਮਗਰ।
ਮਗਰ ਆ ਜਰਸੀ ਵੱਛੀ ਜੇ,
ਜਰਸੀ ਪਿਓਰ ਵੱਛੀ ਜੇ।
ਆਪ ਵੀ ਵੈੜ ਜਰਸੀ ਆ, ਮਗਰ ਵੀ ਜਰਸੀ ਵੱਛੀ ਆ। ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ। ਕਿੰਨਾ ਜੇ ਵੀਰ ਜੀ ਪੱਕਾ ਦੁੱਧ ਤਿਆਰ ਇਹਦੇ ਕੋਲ?
ਹਰਪ੍ਰੀਤ ਜਿਹੜਾ ਦੁੱਧ ਪੱਕਾ ਲੀਟਰ ਵਾਲਾ ਵਿਖਾਵਾ ਕਰੂਗੀ ਗਿਆਰਾਂ ਕਿਲੋ ਦਾ ਵੱਛੀ, ਦੁੱਧ ਦਸ ਕਿਲੋ ਹੋਊਗਾ ਪੱਕਾ।
ਅੱਛਾ, ਪੱਕਾ ਦੁੱਧ ਹੈਗਾ ਦਸ ਲੀਟਰ, ਦੋ ਟਾਈਮ ਚੋਲੇ ਤਿੰਨ ਟਾਈਮ ਚ ਤੋਰੋ।
ਦਸ ਕਿਲੋ ਪੱਕਾ ਹੋਊਗਾ। ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂ ਫਿਰ ਇੱਕ ਵਾਰੀ ਨੂੰ।
ਦੇਖੋ ਫੇਸ ਕੁਆਲਿਟੀ ਜਰਸੀ ਪਿਓਰ ਜੀ।
ਬਾਕੀ ਇਹ ਆ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ, ਦੋਵੇਂ ਗਰਮੀਆਂ 'ਚ ਚੋਣ ਵਾਲੀਆਂ।
ਇੱਧਰਲੀ ਪੰਜਾਬ ਵਾਲੀ ਜਰਸੀ ਜੀ, ਹਿਮਾਚਲ ਵਾਲੀ ਜਰਸੀ ਨਹੀਂ ਹੈਗੀ।
ਬਾਕੀ ਇਹ ਕਿ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਵਾ, ਛੋਟਾ ਕੱਦ ਨਹੀਂ ਆ ਜਰਸੀਆਂ ਦੇ ਹਿਸਾਬ ਨਾਲ। ਤੇ ਕਿੰਨਾ ਵੀ ਜੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਇਹੋ ਹੀ ਵੈੜ ਦਾ ਚਾਲੀ ਹਜ਼ਾਰ ਹੀ ਬਾਜ਼ਾਰ 'ਚ ਕਰੀ ਜਾਂਦੇ ਆ।
ਹਾਂਜੀ
ਬਾਕੀ ਵੈੜ ਹੁਣੇ ਆਈ ਆ, ਵੇਲੋ ਲੱਪਾ ਲੁੱਪਾ ਲੱਗਾ ਜੇ।
ਹਾਂਜੀ ਹਾਂਜੀ,
ਹਾਂਜੀ, ਤੇ ਅਸੀਂ ਛੱਤੀ ਹਜ਼ਾਰ ਕਰ ਲਈਏ, ਤੁਸੀਂ ਦੱਸ ਦਿਓ, ਛੱਡ ਦਾਂਗੇ, ਕੋਈ ਗੱਲ ਚੌਂਤੀ ਦੇ ਕਰਦਾ ਕੋਈ ਨਹੀਂ।
ਵਿੱਚੋਂ ਕਰ ਦਈਏ ਕੁਛ ਮਾਨਤਾਨ, ਦੋ ਹਜ਼ਾਰ ਛੱਡ ਦਈਏ, ਚੌਂਤੀ ਦੀ ਦੇ ਦੋਗੇ? ਹੋਰ ਕਰ ਦੋਗੇ ਮੌਕੇ ਤੇ?
ਵੀਰ ਭਰਾ ਕੋਈ ਫੋਨ ਲਾਵੇ, ਮੋੜਦੇ ਨਹੀਂ ਗੇ, ਖੁੱਲਾ ਮਾਨਤਾਨ ਕਰ ਦਾਂਗੇ।
ਖੁੱਲ੍ਹਾ ਕਰ ਦੋਗੇ ਕਿ ਫੋਨ ਇੱਕ ਵਾਰੀ ਲਾਵੇ ਬਸ ਜ਼ਰੂਰ।
ਫੋਨ ਲਾਵੇ, ਅੱਗੇ ਵੀ ਨਹੀਂ ਕਿਸੇ ਨੂੰ ਮੋੜਿਆ, ਹੁਣ ਵੀ ਨਹੀਂ ਮੋੜਦੇ, ਦੇ ਦਾਂਗੇ ਮਾਲ ਕੋਈ।
ਠੀਕ ਆ, ਕੋਈ ਚਲੋ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਮੈਂ ਹਰਪ੍ਰੀਤ ਜੀ ਜ਼ਿਆਦਾ ਮਾਲ ਸਾਡੇ ਕੋਲ ਕਾਰੋਬਾਰ ਹੀ ਖੜਦੇ, ਜਿੰਨਾ ਵੀ ਮਾਲ ਦਿੱਤਾ ਘਰ ਵਾਲਾ ਇੱਕ ਅੱਧਾ ਕਿਤੇ ਖੜਿਆ ਵੀ ਨਹੀਂ ਤਾਂ ਕਾਰੋਬਾਰੀ ਰੋਟੀ ਛੱਡ ਕੇ ਦੇਈਦੀ ਹਰਪ੍ਰੀਤ ਜੀ, ਹਰ ਕੋਈ ਫਿਰ ਫੋਨ ਕਰਦਾ।
ਠੀਕ ਆ ਠੀਕ ਆ ਠੀਕ ਆ। ਇਹ ਆ ਕਿ ਚਲੋ ਫੋਨ ਲਾਵੇ, ਸੌਦਾ ਤੇ ਆਪੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ, ਗੁਰਦਾਸਪੁਰ ਨੂੰ ਮਾਲ ਜਾਣ ਡਿਆ ਜ਼ਿਆਦਾ ਸਾਡਾ।
ਤੇ ਹੁਣ ਦੋ ਨੰਬਰ ਤੇ ਆ ਗਈ ਜਿਹੜੀ, ਇਹ ਬੱਚੇ ਤੋਂ ਬਿਨਾਂ ਵਾ ਜਿਹੜੀ।
ਬਾਕੀ ਠੰਡੀ ਧੀਰੀ ਹਰਪ੍ਰੀਤ ਜੀ ਵੀ ਚਵਾ ਬੜਾ ਲੱਗਾ ਦੋਵਾਂ ਵੱਛੀਆਂ ਨੂੰ ਚਵਾ ਮੋਗੇ ਵਾਂਗੂ।
ਠੀਕ ਆ, ਇਹਦੇ ਕੋਲ ਕਿੰਨਾ ਦੁੱਧ ਪੱਕਾ?
ਹਰਪ੍ਰੀਤ ਦੁੱਧ ਦੇ ਕੋਲ ਵਿਖਾਵੇ ਵਾਲਾ ਹੋਊਗਾ ਅੱਠ ਕਿਲੋ, ਇਹਦੀ ਗਰੰਟੀ ਸੱਤ ਕਿਲੋ ਦੇਵਾਂਗੇ।
ਅੱਛਾ ਅੱਛਾ,
ਸੱਤ ਕਿਲੋ ਕੋਈ ਸਾਡੇ ਸਾਢੇ ਛੇ ਕਿਲੋ ਦੁੱਧ ਸਾਡੇ ਘਰੋਂ ਮਿਣ ਕੇ ਲੈ ਜੇ, ਕੋਈ ਚਾਰ ਡੰਗ ਪੰਜ ਡੰਗ ਕੋਈ ਸਾਡੇ ਘਰੋਂ ਮਿਣ
ਠੀਕ ਆ। ਇਹ ਹੈ ਕਿ ਸਾਢੇ ਛੇ ਕਿਲੋ ਦੁੱਧ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ।
ਹੋਵੇ ਤੇ ਲੈ ਜੇ, ਨਹੀਂ ਤੇ ਜਿੰਨੀ ਸਾਈ ਕੋਈ ਪਾਊਗਾ ਉਨੀ ਸਾਈ ਉਹਦੀ ਮਿਲ ਜੂਗੀ।
ਠੀਕ ਹੈ।
ਹਾਂਜੀ,
ਬਾਕੀ ਹੈਗੀ ਇਹ ਵੀ ਕਰੋਸ 'ਚ ਹੀ ਆ, ਫੈਟ ਇਹਦੀ ਵੀ ਚੰਗੀ ਆਈ ਜਾਣੀ ਆ। ਚਲੋ ਜਿੰਨੇ ਜੋਗੀ ਹੈਗੀ ਆ, ਗਰਮੀਆਂ 'ਚ ਜਿਹੜਾ ਸਾਰੀ ਜਾਊਗੀ।
ਇਹ ਨੀ ਵੀ ਕਿਸੇ ਕਾਰੋਬਾਰੀ ਕੋਲ ਲਈਆਂ, ਘਰ ਚੋਂ ਵੱਛੀਆਂ ਲਈਆਂ ਦੋਵੇਂ।
ਠੀਕ ਆ,
ਕੋਈ ਸਾਂਭ ਕਰੂਗਾ ਜਾ ਕੇ ਦੋ ਦੋ ਕਿਲੋ ਵਧਣਗੀਆਂ, ਘਟਦੀਆਂ ਨਹੀਂ।
ਠੀਕ ਆ।
ਹਾਂਜੀ।
ਤੇ ਇੱਕ ਵਾਰੀ ਥਣ ਇਹਦੇ ਤੁਹਾਨੂੰ ਫਿਰ ਤੋਂ ਦਿਖਾ ਦਈਏ। ਬਾਕੀ ਉਮੀਦ ਇਹਨੇ ਸੱਜਣ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ। ਇਹ ਗਾਂ ਬਣੀ ਵੀ ਦੀ ਕਿ ਨਹੀਂ?
ਬਾਕੀ ਵੱਛੀ ਇਹ ਹਰਪ੍ਰੀਤ ਜੀ ਕਹਿੰਦੇ ਘਰ ਵਾਲੇ ਵੀ ਡੇਢ ਮਹੀਨਾ ਹੋ ਗਿਆ, ਬਾਕੀ ਉਹ ਤੇ ਕਹਿੰਦੇ ਵੀ ਸਾਡੀ ਨਿਕਲੂਗੀ ਵੈੜ, ਪਰ ਹੁਣ ਆਪਾਂ ਗਰੰਟੀ ਨਹੀਂ ਕੋਈ ਦਿੰਦੇ, ਚੈੱਕ ਪਾਸ ਨਹੀਂ ਹੈਗੇ।
ਅੱਛਾ, ਇਹ ਕੋਈ ਚੈੱਕ ਪਾਸ ਨਹੀਂ ਹੈਗੇ। ਠੀਕ ਹੈ।
ਹਾਂਜੀ।
ਤੇ ਇਹਦਾ ਕਿੰਨਾ ਮੁੱਲ ਰੱਖਣਾ ਫਿਰ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਵੀ ਜੀ ਕਰਦਾ ਚਲੋ ਰੰਗ ਬਾਜਾ ਵੱਛੀ ਆ, ਵੀਹ ਹਜ਼ਾਰ ਕਰ ਲਈਏ, ਤੁਸੀਂ ਦੱਸ ਦਿਓ।
ਹਾਂਜੀ, ਵੀਹ ਚੋਂ ਕਰਦੀ ਕੁਛ ਮਾਨਤਨ, ਕਿੰਨਾ ਕਰ ਦਈਏ?
ਦੋ ਹਜ਼ਾਰ ਕਰ ਦਈਏ,
ਚਲੋ ਹਜ਼ਾਰ ਹੋਰ ਕਰ ਦਈਏ ਫਿਰ, ਸਤਾਰਾਂ ਹਜ਼ਾਰ ਦੀ ਦੇ ਦੇ।
ਚਲੋ ਕਰ ਦਾਂਗੇ ਸਤਾਰਾਂ ਹਜ਼ਾਰ ਦੇ ਦਾਂਗੇ। ਇਹ ਨਹੀਂ ਵੀ ਕੋਈ ਪੱਥਰ ਤੇ ਲਕੀਰ ਆ, ਕੋਈ ਫੋਨ ਲਾ ਵੀਰ ਭਰਾ ਮਾਣ ਕਰਾਂਗੇ, ਜਿੰਨਾ ਵੀ ਹੋ ਸਕੇ ਆਪਣੇ ਨਾਲ ਪੂਰਾ ਮਾਣ ਕਰਾਂਗੇ।
ਅੱਛਾ, ਠੀਕ ਹੈ। ਇਹ ਹੈ ਕਿ ਚਲੋ ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਹਾਂਜੀ। ਗਾਵਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ। ਬਾਕੀ ਗਾਵਾਂ ਇਹ ਆ ਨਹੀਂ ਵੀ ਡੱਬੀ ਆ ਤੇ ਘਰ ਕੂਗੀਆਂ, ਕ੍ਰੋਸ ਆ ਵੀ ਕ੍ਰੋਸ ਵੀ ਜਰਸੀ ਆ, ਫੈਟ ਦੋਵਾਂ ਦੀ ਪੰਜ ਪੰਜ ਆਉਣ ਡਈ ਆ।
ਹਾਂਜੀ ਹਾਂਜੀ, ਦੋਵੇਂ ਗਰਮੀ 'ਚ ਚੋਣ ਵਾਲੀਆਂ।
ਦੋ ਇੱਕੋ ਹੀ ਘਰੋਂ ਵੱਛੀਆਂ ਲਈਆਂ, ਇਹ ਨਹੀਂ ਕੋਈ ਕਾਰੋਬਾਰੀ ਕੋਈ ਫੀਡ ਫੂਡ ਖਾ ਕੇ ਤੇ ਵੱਛੀਆਂ ਦੋ ਕਿਲੋ ਵਧਣਗੀਆਂ, ਘਟਦੀਆਂ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।